ਕਿ ਉਸ ਦੀ ਡੈਥ ਹੋ ਗਈ ਹੈ ਕਿਵੇਂ ਦੇਖਦੇ ਆਪ ਇਸ ਮਾਮਲੇ ਜੋ ਮੇਰੇ ਕੋ ਪਤਾ ਚਲਾ ਹੈ ਹਿੰਦੀ ਹਿੰਦੀ ਪੰਜਾਬੀ ਕਰ ਲਈ ਜੀ ਦਵਾਰੇ ਪੁੱਛ ਸਰ ਕਪੂਰਥਲਾ ਚ ਅੱਜ ਇੱਕ ਐਸ ਅੰਮ੍ਰਿਤਸਰ ਚ ਇੱਕ ਐਸਐਸ ਦੇ ਬੇਟੇ ਦੀ ਓਵਰਡੋਜ਼ ਨਾਲ ਡੈਥ ਹੋ ਗਈ ਹੈ ਉਸ ਤੋਂ ਬਾਅਦ ਉਹਨੇ ਬਿਆਨ ਦਿੱਤਾ ਕਿ ਸਭ ਨੂੰ ਪੰਜਾਬ ਛੱਡ ਕੇ ਯੂਪੀ ਚਲਾ ਜਾਣਾ ਚਾਹੀਦਾ ਕਿਵੇਂ ਦੇਖੋ ਮੈਨੂੰ ਪਤਾ ਲੱਗਿਆ ਹੈ ਕਿ ਆਕਾਸ਼ ਸੈਣੀ ਨਾਮ ਦਾ ਲੜਕਾ ਸੀ ਫੁੱਟਬਾਲ ਦਾ ਪਲੇਅਰ ਸੀਗਾ ਬੀਡੀਸੀ ਗ੍ਰੈਜੂਏਟ ਸੀਗਾ ਉਮਰ 26 ਸਾਲ ਪਿਤਾ ਦਾ ਨਾਮ ਅਸ਼ੋਕ ਸੈਣੀ ਹੋਮਗਾਰਡ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸਨ ਔਰ ਗੁਰੂ ਨਾਨਕ ਨਗਰ ਏਰੀਏ ਚ ਰਹਿੰਦੇ ਸਨ ਥਾਣਾ ਕੋਟ ਖਾਲਸਾ ਅੰਮ੍ਰਿਤਸਰ ਇਹਨਾਂ ਦੀ ਅੱਜ ਓਵਰਡੋਜ਼ ਨਾਲ ਨਸ਼ੇ ਦੇ ਨਾਲ ਮੌਤ ਹੋ ਗਈ ਹੈ ਬੇਵਸ ਬਾਪ ਲਾਸ਼ ਲੈ ਕੇ ਬੈਠ ਗਿਆ ਔਰ ਨਾਲ ਉਹਨੇ ਇਹ ਕਿਹਾ ਕਿ ਮੈਨੂੰ ਲੱਗਦਾ ਜੇ ਆਪਦੇ ਪੁੱਤ ਬਚਾਉਣੇ ਹੈ ਤਾਂ ਪੰਜਾਬ ਛੱਡ ਕੇ ਚਲੇ ਜਾਓ ਇਹ ਕੋਸ ਗੁੰਗੀ ਬੈਰੀ ਸਰਕਾਰ ਨੂੰ ਝਾੜੂ ਦੀ ਸਰਕਾਰ ਨੂੰ ਤੇ ਆਦਰਨੀਆਂ ਬੀਜੇਪੀ ਦੀ ਸਰਕਾਰ ਨੂੰ ਅਮਿਤ ਸ਼ਾਹ ਜੀ ਨੂੰ ਤੇ ਗਵਰਨਰ ਪੰਜਾਬ ਨੂੰ ਮੈਂ ਬੇਨਤੀ ਕਰਨਾ ਚਾਹਣਾ ਤੁਹਾਡੀਆਂ ਯਾਤਰਾਵਾਂ ਤੁਹਾਡੇ ਝੂਠੇ ਦਲਾਸੇ ਪਹਿਲਾਂ ਵੀ ਇੱਕ ਗਵਰਨਰ ਸਾਹਿਬ ਆਏ ਸਨ ਉਹ ਵੀ ਇਸ ਤਰ੍ਹਾਂ ਮਾਰਚ ਕਰਦੇ ਸੀ ਨਸ਼ੇ ਤੇ ਔਰ ਜੁੱਦ ਨਸ਼ਿਆ ਵਿਰੁੱਧ ਦੇ ਨਾਰੇ ਦੀ ਪੋਲ ਅੱਜ ਇਸ ਪੁਲਿਸ ਦੇ ਮੁਲਾਜ਼ਮ ਨੇ ਖੋਲ ਕੇ ਤੁਹਾਡੇ ਸਾਹਮਣੇ ਰੱਖ ਦਿੱਤੀ ਬੇਸ਼ੱਕ ਤੁਸੀਂ ਹੁਣ ਉਹਨੂੰ ਦਬਾ ਪਾਲਿਆ ਇਹ ਕਹਿ ਦਿੱਤਾ ਕਿ ਪੋਸਟ ਮਾਰਟਮ ਨਹੀਂ ਕਰਉਣਾ ਇਹ ਨੈਚੁਰਲ ਡੈਥ ਹੈ ਕਿਉਂਕਿ ਇੱਕ ਬੇਵਸ ਹੋਮਗਾਰਡ ਦਾ ਮਲਾਜ਼ਮ ਜੀਰਾ ਪੁੱਤ ਮਰ ਜੇ ਉਹਦੇ ਕੋਲ ਹੀ ਚਾਰਾ ਨਹੀਂ ਕਿਉਂਕਿ ਐਸਐਸਪੀ ਡੀਜੀਪੀ ਸਰਕਾਰ ਮੁਕੰਮਲ ਤੌਰ ਤੇ ਮੈਨੇਜਮੈਂਟ ਤੇ ਲਾਲਚ ਤੇ ਲੱਗ ਜਾਂਦੀ ਹੈ ਉਹਨੂੰ ਦੇਣ ਕੀ ਯਾਰ ਹੁਣ ਇਸ ਗੱਲ ਨੂੰ ਕਮਾ ਕਿਵੇਂ ਨਾ ਕਿ ਲੇਕਿਨ ਇਹ ਅਸਲੀਅਤ ਹੈ ਕਿ ਪੰਜਾਬ ਦੇ ਵਿੱਚ ਡਰੋਨਸ ਦੇ ਰਾਹੀਂ ਬਾਰਡਰ ਤੋਂ ਪਾਰ ਨਸ਼ਾ ਪਲੱਸ ਆਸ-ਪਾਸੇ ਜਿੱਥੇ ਬਾਰਡਰ ਲੱਗਦੇ ਹੋ ਆਉਂਦਾ ਹੈ ਤੇ ਪੰਜਾਬ ਸਰਕਾਰ ਤੇ ਕੇਂਦਰ ਦੀ ਬੀਜੇਪੀ ਸਰਕਾਰ ਮੁਕੰਮਲ ਤੌਰ ਤੇ ਰੋਕਥਾਮ ਲਾਉਣ ਤੇ ਫੇਲ ਹੋ ਗਈ ਹੈ ਔਰ ਮੈਂ ਵਾਰ-ਵਾਰ ਕਹਿੰਦਾ ਮੈਂ ਨਹੀਂ ਕਹਿੰਦਾ ਕਿ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ ਇਹ ਲੰਮਾ ਪ੍ਰੋਸੈਸ ਹੈ ਲੇਕਿਨ ਉਹਰੇ ਹਾਸਤੇ ਤੁਹਾਨੂੰ ਉਪਰਾਲਾ ਕਰਨਾ ਚਾਹੀਦਾ ਹੈ ਨਾ ਕਿ ਹੁਣ ਪਿੰਡਾਂ 'ਚ ਕੀ ਹੋ ਰਿਹਾ ਤੁਹਾਨੂੰ ਪਤਾ ਹੈ ਕਿ ਨਸ਼ਾ ਸੇਵਨ ਕਰਨ ਵਾਲਾ ਜਿਹੜੋਂ ਪਿੰਡੋਂ ਬਾਹਰ ਫੇਰ ਆਉਂਦਾ ਉਹਨੂੰ ਜੇਲ੍ਹ ਚ ਲਿਆ ਜਾਂਦੇ ਜਾਂ ਨਸ਼ਾ ਨਹੀਂ ਉਹ ਛੱਡ ਰਿਹਾ ਔਰ ਮੁਕੰਮਲ ਤੌਰ ਤੇ ਛੋਟੇ-ਛੋਟੇ মিডিਆ ਹਾਊਸੇਸ ਨੂੰ ਵੀ ਦਬਾਇਆ ਜਾ ਰਿਹਾ ਵੀ ਤੁਸੀਂ ਕੋਈ ਖਬਰ ਨਹੀਂ ਚਲਾਉਣੀ ਜੇ ਕੋਈ ਓਵਰਡੋਜ਼ ਨਾਲ ਮਰ ਗਿਆ ਐਸ ਐਚ ਓ ਦਾ ਕੀ ਕੰਮ ਹੈ ਜਾਂ ਚੌਕੀ ਇੰਚਾਰਜ ਉਹ ਜਿੱਥੇ ਕੋਈ ਓਵਰਡੋਜ਼ ਨਾਲ ਬੰਦਾ ਮਰ ਜਾਂਦਾ ਉਹਨੂੰ ਚੁੱਪ ਕਰਾਉਣ ਤੇ ਉਹਨੂੰ ਕਿਵੇਂ ਨਾ ਕਿਵੇਂ ਅੰਤਿਮ ਸੰਸਕਾਰ ਕਰਾਉਣ ਤੇ ਤੁਸੀਂ ਵੇਖੋ ਵੀ ਜੇ ਹੋਮਗਾਰਡ ਸ਼ਬਦ ਜਿਹੜਾ ਪੰਜਾਬ ਪੁਲਿਸ ਦੇ ਮਲਾਜ਼ਮ ਜਿਹੜਾ ਡੈੱਡ ਬੋਡੀ ਲੈ ਕੇ ਬੈਠਾ ਸੀ ਉਹਨੂੰ ਇਹਨਾਂ ਨੇ ਮਨਾ ਲਿਆ ਵੀ ਤੂੰ ਹੁਣ ਡਾਇਵਰਟ ਕਰ ਇਹ ਨਾ ਕਹ ਤੂੰ ਕਹੇ ਨੇਚਰਲ ਡੈਥ ਹੈ ਤੇ ਆਮ ਵਿਅਕਤੀ ਤਾਂ ਪੁਲਸ ਵਰਦੀ ਧਾਰੀ ਤੋਂ ਵੈਸੀ ਡਰ ਜਾਂਦਾ ਹੈ ਪਿੰਡਾਂ ਦੇ ਵਿੱਚ ਨਸ਼ਾ ਖਤਮ ਨਹੀਂ ਹੋਇਆ ਜੁੱਧ ਨਸ਼ਾ ਵਿਰੋਧ ਮੁਕੰਮਲ ਤੌਰ ਤੇ ਫੇਲ ਹੋ ਗਿਆ ਮਾਨ ਸਾਹਿਬ ਮੇਰੀ ਬੇਨਤੀ ਆ ਆਓ ਰਲ ਮਿਲ ਕੇ ਬਾਠ ਕੇ ਇਹਦੇ ਤੇ ਕੋਈ ਤਜਵੀਜ਼ ਬਣਾਓ ਕਿਹਨੂੰ ਬੇਵਕੂ ਬਣਾ ਰਹੇ ਹੋ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਤੇ ਉਹਨਾਂ ਬੱਚਿਆਂ ਨੂੰ ਜਿਹੜੇ ਸਾਡੇ ਬੱਚੇ ਆ ਕਿਹਨੂੰ ਗਮਰਾ ਕਰ ਰਹੇ ਆ ਸੀ ਕਿਉਂ ਇਸ ਗੱਲ ਤੇ ਸ਼ਾਬਾਸ਼ੇ ਲੈਣੀ ਚਾਹੁੰਦੇ ਹੋ ਸਾਨੂੰ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਹਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਅਸੀਂ ਇਹਦੇ ਤੇ ਉਪਰਾਲਾ ਨਹੀਂ ਕਰ ਸਕਦੀਏ ਆਓ ਰਲ ਮਿਲ ਬੈਠੀਏ ਇਹ ਸਭ ਦਾ ਕੰਮ ਹੈ ਇਹ ਮੇਰਾ ਵੀ ਕੰਮ ਹੈ ਮੈਂ ਨਹੀਂ ਕਹਦਾ ਮੈਂ اپੋਜੀਸ਼ਨ ਦਾ ਕੰਮ ਨਹੀਂ ਲੇਕਿਨ ਯਾਰ ਬਹੁਤ ਮਾੜਾ ਹਾਲ ਹੈ ਪੰਜਾਬ ਮਰ ਰਿਹਾ ਤੇ ਸਰਕਾਰਾਂ ਬਹਾਨੇ ਬਣਾ ਕੇ ਕੋਈ ਯਾਤਰਾਵਾਂ ਕਰ ਰਹੀ ਕਿੰਨੇ ਪੈਸੇ ਲਾਤੇ ਗਵਰਨਰ ਸਾਹਿਬ ਨੇ ਉਸ ਯਾਤਰਾ ਤੇ ਕਿੱਥੋਂ ਲਾਏ ਪੈਸੇ ਗਵਰਨਰ ਸਾਹਿਬ ਨੇ ਆਪਣੀ ਤਨਖਾਹ ਤੋਂ ਦਿੱਤੇ ਉਹ ਪੈਸਾ ਕਿ ਬੀਜੇਪੀ ਦੇ ਜਿਹੜੇ ਲੋਕ ਸੀ ਇਹਨਾਂ ਨੇ ਆਪਣੀ ਤਨਖਾਹ ਚੋਂ ਦਿੱਤਾ ਜਿਹੜੇ ਉੱਥੇ ਪਹੁੰਚੇ ਇਹ ਪੈਸਾ ਪੰਜਾਬ ਸਰਕਾਰ ਦਾ ਸੀ ਜੇ ਡੀ ਐਡਿਕਸ਼ਨ ਸੈਂਟਰ ਤੇ ਇਹ ਪੈਸਾ ਲੱਗਦਾ ਤਾਂ ਸ਼ਾਇਦ ਦੋ ਡੀ ਐਡਿਕਸ਼ਨ ਸੈਂਟਰ ਜਿਹੜੇ ਉਹ ਚੰਗੇ ਤਰੀਕੇ ਨਾਲ ਕੰਮ ਕਰ ਰਹੇ ਹੁੰਦੇ ਕਾਉਂਸਲਿੰਗ ਤੇ ਬੰਦੇ ਰੱਖੇ ਜਾਂਦੇ ਜਿਨ੍ਹਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ 20-25 ਹਜ਼ਾਰ ਰੁਪਏ ਮਹੀਨਾ ਤੇ ਜਿਹੜੇ ਲੋਕ ਨਸ਼ਾ ਕਰਦੇ ਐ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਤਾਂ ਸ਼ਾਇਦ 20ਾਂ ਦੇ ਵਿੱਚੋਂ ਕੋਈ ਇੱਕ ਵਿਅਕਤੀ ਨਸ਼ਾ ਕਰਨ ਤੋਂ ਹਟ ਜਾਂਦਾ ਲੇਕਿਨ ਤੁਹਾਡੀ ਯਾਤਰਾ ਦਾ ਤੇ ਤੁਹਾਡੇ ਯੁੱਧ ਨਸ਼ਿਆਂ ਵਿਰੋਧ ਦਾ ਉਹ तमाम ਕਰੋੜਾਂ ਰੁਪਇਆ ਲੱਗਦਾ ਇੱਕ ਚੰੰਨੀ ਫਾਇਦਾ ਨਹੀਂ ਹੋਇਆ ਜਦੋਂ ਕੀ ਕੋ ਲਚਾਰ ਪੁਲਸ ਮਲਾਜਮ ਔਰ ਇਹ পেট ਕੋਈ ਇਹ ਨਸ਼ੇ ਦੀ পেট ਕੋਈ ਕੱਲਾ ਹੋਮਗਾਰਡ ਵਿਅਕਤੀ ਦਾ ਨਹੀਂ ਡੀਜੀਪੀਾਂ ਦੇ ਬੱਚੇ ਵੀ ਇਸ ਨਸ਼ੇ ਦੀ ਪੇਟ ਛੱਡ ਕੇ ਤੁਸੀਂ ਦੇਖਿਆ ਹੁਣ ਸੋ ਮੈਨੂੰ ਲੱਗਦਾ ਕਿ ਬਹੁਤ ਮਾੜੀ ਤੇ ਦੁਖਦਾਈ ਕਟਨੇ ਉਹਨਾਂ ਦੇ ਹਿੱਸੇ ਦੇ ਨਾਲ-ਨਾਲ ਗਵਰਨਰ ਪੰਜਾਬ ਵੱਲੋਂ ਦੌਰਾ ਕਰਨ ਤੋਂ ਬਾਅਦ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਕਿ ਯੁੱਧ ਨਸ਼ਾ ਵਿਰੁੱਧ ਬਿਲਕੁਲ ਸਫਲ ਮਹੀਮਾ ਹੈ ਜੋ ਚੀਜ਼ ਹੈ ਉਸ ਨੂੰ ਮੰਨਣਾ ਵੀ ਚਾਹੀਦਾ ਹੈ ਇਹ ਬਿਆਨ ਜਿਹੜਾ ਗਵਰਨਰ ਵੱਲੋਂ ਇਸ ਯਾਤਰਾ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਦਿੱਤਾ ਗਿਆ ਸੀ ਦੇਖੋ ਗਵਰਨਰ ਸਾਹਿਬ ਜਾਂ ਤਾਂ ਅੰਕੜੇ ਪੇਸ਼ ਕਰਨ ਕੋਈ ਅੰਕੜੇ ਪੇਸ਼ ਕਰਨ ਕਿਸੇ ਦੇ ਬਿਆਨ ਕਰਨ ਨਾਲ ਤਾਂ ਕੁਝ ਨਹੀਂ ਹੋਣਾ ਤੁਸੀਂ ਯੁੱਧ ਵਿਛਿਆ ਨਸ਼ਿਆਂ ਵਿਰੁੱਧ ਤੇ ਘਾਟ ਹਟਾ ਦਿੱਤੇ ਗਏ 70 ਬਜਟ ਰਿਹਾ ਅਰਜ ਕੇ ਚ 45000 ਤੁਸੀਂ ਐਫ ਆਈ ਆਰ ਦਰਜ ਕਰ ਦਿੱਤੀ ਕੀ ਹੋਇਆ ਉਸ ਐਫ ਆਈ ਆਰ ਦਰਜ ਕਰ ਦੇਣ ਦੇ ਨਾਲ ਕੀ ਨਸ਼ਾ ਖਤਮ ਹੋ ਜਾਏਗਾ ਮੈਂ ਤਾਂ ਤੁਹਾਡੇ ਸਾਹਮਣੇ ਉਦਾਹਰਣ ਦੇ ਰਿਹਾ ਕਿਸੇ ਪਿੰਡ ਚ ਪੁੱਛ ਲਓ ਕਿਸੇ ਸ਼ਹਿਰ ਚ ਪੁੱਛ ਲਓ ਕਿਸੇ ਚੌਂਕ ਚ ਪੁੱਛ ਲਓ ਕਿਸੇ ਚੁਰਾਈ ਚ ਪੁੱਛ ਲਓ ਕਿ ਨਸ਼ਾ ਖਤਮ ਹੋਇਆ ਕਰਨਗੇ ਨਹੀਂ ਜੀ ਨਸ਼ਾ ਤਾਂ ਵੱਧ ਗਿਆ ਹੈ ਕਿਉਂਕਿ ਇਦਾਂ ਨਸ਼ਾ ਖਤਮ ਹੀ ਹੋਏ ਆਲਟਰਨੇਟਿਵ ਦੇਣਾ ਪੈਣਾ ਹੈ ਨਸ਼ੇ ਦਾ ਪਲੱਸ ਕਾਉਂਸਲਿੰਗ ਕਰਨੀ ਪੈਣੀ ਹੈ ਡੀ ਐਡਿਕਸ਼ਨ ਸੈਂਟਰਾਂ ਤੇ ਪੂਰਾ ਜੋਰ ਮਾਰਨਾ ਪੈਣਾ ਹੈ ਸਾਰਿਆਂ ਨੂੰ ਇਕੱਠੇ ਕਰਨਾ ਪੈਣਾ ਹੈ ਪੰਜਾਬ ਦੇ ਹਰ ਵਰਗ ਨੂੰ ਇਕੱਠੇ ਕਰਨਾ ਪੈਣਾ ਹੈ ਸੋਸ਼ੀਅਲਾਈਜ਼ ਜਿਹੜੇ ਲੋਕ ਕਰਦੇ ਆ ਜਾਂ ਸੋਸ਼ੀਅਲ ਵਰਕ ਕਰਦੇ ਆ ਇਹਨਾਂ ਲੋਕਾਂ ਨੂੰ ਬੈਠਣਾ ਪੈਣਾ ਹੈ ਇਹ ਐਂਦਾ ਨਹੀਂ ਕਿ ਕੱਲਾ ਬਿਆਨ ਦੇਤਾ ਤੇ ਪੋਸਟਰ ਲਾਤੇ ਤੇ ਯਾਤਰਾ ਕਰ ਲੀਏ ਇਹਨਾਂ ਨਸ਼ਾ ਖਤਮ ਨਹੀਂ ਹੋਆ ਆਲਟਰਨੇਟਿਵ ਦੀ ਤੁਸੀਂ ਗੱਲ ਕੀਤੀ ਪੁੱਕੀ ਫਿਲਮ ਦਾ ਜ਼ਿਕਰ ਕਰ ਰਹੇ ਹੋ ਜਾਂ ਹੋਰ ਕੋਈ ਤੁਹਾਨੂੰ ਲੱਗਦਾ ਥੇਰ ਆਰ 100 ਆਲਟਰਨੇਟਿਵਸ ਤੁਸੀਂ ਲੋਕਾਂ ਨੂੰ ਦਵਾਈ ਦਿੰਦੇ ਹੋ ਗੋਲੀ ਦੇ ਰਹੇ ਹੋ ਹਸਪਤਾਲਾਂ ਦੇ ਵਿੱਚ ਮੈਂ ਕਹਿਣਾ ਬੈਠੋ ਇਹ ਰੀਤੇ ਚਰਚਾ ਕਰੋ ਲੈਟਸ ਡਿਸਾਈਡ ਸਮਥਿੰਗ ਕਿਉਂ ਸ਼ਰਮੋ ਸ਼ਰਮੀ ਸਾਰਾ ਨੁਕਸਾਨ ਕਰੀ ਜਾਂਦੇ ਕਿਉਂ ਬੇਵਕੂ ਬਣੀ ਜਾਂਦੇ ਤੇ ਬਣਾਈ ਜਾਂਦੇ ਆਲਟੀਮੇਟਲੀ ਇਹ ਕਿਸੇ ਨੂੰ ਕਹਿਣਾ ਪੈਣਾ ਹੈ ਆਲਟਰਨੇਟਿਵ ਐਸੇ ਕਰਕੇ ਮੈਂ ਹਮੇਸ਼ਾ ਫੀਮ ਤੇ ਭੁੱਕੀ ਦੀ ਜਿਹੜੀ ਗੱਲ ਕਰਦਾ ਸੀਗਾ ਕਿਉਂਕਿ ਮੈਂ ਇਹ ਗੱਲ ਕਹਿਣਾ ਹੈ ਕਿ ਆਈਦਰ ਸਮਾਪਤ ਕਰੋ ਨਸ਼ਾ ਜੇ ਨਹੀਂ ਤਾਂ ਇਹਰਾ ਆਲਟਰਨੇਟਿਵ ਕਢੋ ਮੈਂ ਨਹੀਂ ਕਹਿੰਦਾ ਫੀਮ ਭੁੱਕੀ ਕਿਸੇ ਨੂੰ ਨਸ਼ਾ ਕਰਨਾ ਚਾਹੀਦਾ ਹੈ ਮੈਂ ਤਾਂ ਖੁਦ ਨਹੀਂ ਕੋਈ ਨਸ਼ਾ ਕਰਦਾ ਸ਼ਰਾਬ ਦਾ ਸੇਵਨ ਵੀ ਮਾੜਾ ਹੈ ਚਾਹ ਦਾ ਸੇਵਨ ਵੀ ਮਾੜਾ ਹੈ ਮਿੱਠਾ ਖਾਣਾ ਵੀ ਮਾੜਾ ਹੈ ਲੇਕਿਨ ਕੋਈ ਵਿਅਕਤੀ ਨਹੀਂ ਛੱਡਦਾ ਮੈਂ ਤਾਂ ਕਹਿੰਦਾ ਕਿ ਬੱਚਿਆਂ ਦੀਆਂ ਜਾਨਾਂ ਅਗਰ ਬਚਾਉਣੀਆਂ ਤਾਂ then you have to talk dono alternately ਗੱਲ ਕਰਨੀ ਪੈਣੀ ਹੈ ਚਾਹੇ ਉਹ ਫੀਮ ਹੈ ਚਾਹੇ ਉਹ ਭੁੱਖੀ ਹੈ ਇਹਦੇ ਤੇ ਤੁਹਾਨੂੰ ਚਰਚਾ ਕਰਨੀ ਪੈਣੀ ਹੈ ਕਿਸੇ ਨੂੰ ਚੰਗੀ ਲੱਗਦੀ ਹੈ ਕਿਸੇ ਨੂੰ ਗੱਲ ਨਹੀਂ ਚੰਗੀ ਲੱਗਦੀ ਮੈਨੂੰ ਨਹੀਂ ਲੱਗਦੀ ਕੋਈ ਬੰਦਾ ਫੀਮ ਖਾਂਦਾ ਹੈ ਜਿਹੜਾ ਇਹ ਚੰਗੀ ਗੱਲ ਹੈ ਲੇਕਿਨ ਕੀ ਹਾਲ ਹੈ ਮੇਰੇ ਕੋਲ ਰਾਜਨੀਤਿਕ ਮੇਰੇ ਕੋਈ ਕੀ ਹਾਲ ਹੈ ਸਰ ਹਾਂ ਕਰ ਦੇ ਨਜ਼ਰ ਆਉਂਦੇ ਪਰ ਪਬਲਿਕ ਪਲੇਟਫਾਰਮ ਤੇ ਬੋਲਣ ਨੂੰ ਕੋਈ ਤਿਆਰ ਨਹੀਂ ਮੈਂ ਤਾਂ ਬੋਲ ਰਿਹਾ ਮੈਂ ਤੁਹਾਨੂੰ ਕਹਿ ਰਿਹਾ ਮੇਰੇ ਕੋਲ ਹੱਲ ਕੋਈ ਨਹੀਂ ਮੈਂ ਚਿੱਟਾ ਜੀ ਕੋਈ ਬੱਚਾ ਨਹੀਂ ਛੱਡ ਰਿਹਾ ਜਾਂ ਸਮੈਕ ਨਹੀਂ ਛੱਡਦਾ ਜਾਂ ਸਿੰਥੈਟਿਕ ਡਰੱਗਸ ਇੰਜੈਕਸ਼ਨ ਨਹੀਂ ਛੱਡ ਰਿਹਾ ਮੈਨੂੰ ਉਹਨੂੰ ਬਚਾਉਣਾ ਸੇ ਕੁਝ ਨਾ ਕੁਝ ਕਰਨਾ ਪੈਣਾ ਮੈਂ ਕਿਸੇ ਨਸ਼ੇ ਦਾ ਹਮ ਹੀ ਨਹੀਂ ਆ ਮੈਂ ਸ਼ਰਾਬ ਦਾ ਵੀ ਹਮ ਹੀ ਨਹੀਂ ਹੈ ਮੈਂ ਤਾਂ ਕਹਿੰਦਾ ਕਿ ਲੋਕ ਸ਼ਰਾਬ ਵੀ ਨਾ ਪੀਣ ਲੇਕਿਨ ਕੋਈ ਮੇਰੇ ਕਹਿੰਦੇ ਛੱਡ ਰਿਹਾ ਨਹੀਂ ਕੋਈ ਉਹਨੂੰ ਡੋਜ਼ ਦੇ ਮੁਤਾਬਕ ਪੀਂਦਾ ਕੋਈ ਉਹਨੂੰ ਨਸ਼ੇ ਦੇ ਕਰਕੇ ਪੀਂਦਾ ਮੈਂ ਤਾਂ ਕਹਿੰਦਾ ਚਾਹ ਦਾ ਨਸ਼ਾ ਵੀ ਮਾੜਾ ਹੈ ਪਰ ਅਲਟੀਮੇਟਲੀ ਇਹਰਾ ਹੁਣ ਬਜਟ 6 ਤਰੀਕ ਜਦੋਂ ਵੀ ਇਹਨਾਂ ਦਾ ਬਜਟ ਆਉਣਾ ਹੈ ਬਜਟ ਸੈਸ਼ਨ ਤੇ ਇਹਨਾਂ ਨੂੰ ਇਹਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ ਨਸ਼ੇ ਦੇ ਉੱਤੇ ਘੱਟੋ ਘੱਟ ਚਾਰ ਦਿਨ ਦੀ ਚਰਚਾ ਹੋਏ 117 ਦੇ 17 ਵਿਧਾਇਕਾਂ ਨੂੰ ਬੋਲਣ ਦਾ ਮੌਕਾ ਮਿਲੇ ਨਾ ਕਿਸੇ ਨੂੰ ਨਿੰਦ ਕੇ ਵੀ ਥੋੜੇ ਸਮੇਂ ਆਇਆ ਸੀ ਇਹ ਥੋੜੇ ਸਮੇਂ ਆਇਆ ਸੀ ਅਸੀਂ ਇੰਨੇ ਪਰਚੇ ਕਰਤੇ ਉਹ ਕਹਿੰਦਾ ਇੰਨੇ ਕਰਤੇ ਉਹ ਕਹਿੰਦਾ ਅਸੀਂ ਯੁੱਧ ਨਸ਼ਿਆ ਵਿਰੋਧ ਕਰ ਲਿਆ ਅਸੀਂ ਹਰਮੰਦਰ ਸਾਹਿਬ ਅਰਦਾਸ ਕਰਾਤੀ ਉਹ ਕਹਿੰਦਾ ਮੈਂ ਗੁਟਕਾ ਸਾਫੜ ਕੇ ਸੌਂ ਖਾ ਲਈ ਕੋਈ ਕਹਿੰਦਾ ਮੈਂ ਯਾਤਰਾ ਕਰ ਲਈ ਇਹਦੇ ਤੇ ਨਾ ਕਰਕੇ ਇਹ ਕਹਿਣਾ ਚਾਹੀਦਾ ਕਿ ਆਓ ਹੁਣ 4 ਦਿਨ ਦੀ ਇਹਦੇ ਤੇ ਚਰਚਾ ਕਰੀਏ ਦੂਸਰਾ ਸਰ 16 ਤਰੀਕ ਨੂੰ ਇੱਕ ਆਮ ਆਦਮੀ ਪਾਰਟੀ ਮੋਗਾ 'ਚ ਰੈਲੀ ਕਰ ਰਹੀ ਹੈ ਟਾਈਟਲ ਵੀ ਯੁੱਧ ਨਸ਼ਾ ਵਿਰੋਧੀ ਹੋ ਗਿਆ ਹੈ ਤੇਜਰੀਵਾਲ ਸਾਹਿਬ ਆ ਜਾ ਰਹੇ ਕਰੀ ਜਾਓ ਕਰੀ ਜਾਓ ਬੇਫਕੂ ਵੜਾਈ ਜਾਓ ਸਰਕਾਰ ਦਾ ਪੈਸਾ ਲਾਈ ਜਾਓ ਇਹ ਗਵਰਨਮੈਂਟ ਦਾ ਪੈਸਾ ਹੈ ਥਿਸ ਇਜ਼ ਅ ਪਬਲਿਕ ਮਨੀ ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹ ਦੱਸਣ ਇਸ ਰੈਲੀ ਦੇ ਵਿੱਚ ਗਵਰਨਮੈਂਟ ਦਾ ਪੈਸਾ ਲੱਗ ਰਿਹਾ ਹੈ ਪਬਲਿਕ ਮਨੀ ਲੱਗ ਰਿਹਾ ਹੈ ਕਿ ਪਾਰਟੀ ਪੈਸਾ ਲਾ ਰਹੀ ਜੇ ਬੇਅਸੀਂ ਰੈਲੀ ਕਰਦੇ ਹਾਂ ਸਾਡੀ ਵਿੱਚ ਅਸੀਂ ਸਾਰਿਆਂ ਤੋਂ ਪੈਸੇ ਇਕੱਠੇ ਕਰਕੇ ਪਾਰਟੀ ਪੈਸਾ ਲਵਾਂਗੇ ਗਵਰਨਮੈਂਟ ਦੀ ਜਿਹੜੀ ਰੈਲੀ ਹੁੰਦੀ ਆ ਗਵਮਣ ਦਾ ਇੱਕ ਡਿਪਾਰਟਮੈਂਟ ਸਾਰਾ ਪੈਸਾ ਉਹਦੇ ਤੇ 3 ਕਰੋੜ ਰੁਪਏ ਲਾਦਾ ਹੁਣ ਮੁਖਸਰ ਮਾਗੀ ਦੇ ਮੇਲੇ ਦੀ ਕਾਨਫਰੰਸ ਹੈਗੀ ਉਹਦੇ ਤੇ ਪੈਸਾ ਜਿਹੜਾ ਹੈ ਉਥੇ ਖਰਚਾ ਆਇਆ ਹੋਣਾ 2.5 ਕਰੋੜ ਰੁਪਏ ਉਹ 2.5 ਕਰੋੜ ਰੁਪਏ ਟੈਕਸ ਮਣੀ ਹੈ ਤੁਸੀਂ ਟੈਕਸ ਮਣੀ ਨੂੰ ਆਪ ਦੇ ਕਮਾਕਾਰਾਂ ਤੇ ਪ੍ਰਚਾਰ ਪ੍ਰਸਾਦ ਆਸਤੇ ਯੂਜ਼ ਨਹੀਂ ਕਰ ਸਕਦੇ ਪਾਰਟੀ ਪੈਸਾ ਜਿਹੜਾ ਉਹ ਪ੍ਰਚਾਰ ਪ੍ਰਸਾਦ ਆਸਤੇ ਤੁਸੀਂ ਯੂਜ਼ ਕਰ ਸਕਦੇ ਆ ਨਾਟ ਕੀ ਟੈਕਸ ਮੈਂ ਸਰ ਕੈਪਟਨ ਅਮਰਿੰਦਰ ਸਿੰਘ ਨੂੰ ਈਰੀ ਦਾ ਨੋਟਿਸ ਆਇਆ ਤੇ ਉਸ ਤੋਂ ਬਾਅਦ ਇਹਨੇ ਉਸ ਅਫਸਰ ਦੀ ਟ੍ਰਾਂਸਫਰ ਹੋ ਗਈ ਕਿਵੇਂ ਰਹੀ ਜੀ ਤੇ ਯਾਰ ਉਹਨੇ ਇਹ ਸਾਰੇ ਸਟੰਟ ਹੈ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਿਹਾ ਦੀ ਵੀ ਨਾ ਤਾਂ ਮੇਰੇ ਤੋਂ 500 ਕਰੋੜ ਕਿਸੇ ਨੇ ਮੰਗਿਆ ਇਹ ਨਾਮ ਹੈ ਦਿੱਤਾ ਪਾਰਟੀ ਦੇ ਵਿੱਚ ਲਿਬਰਟੀ ਸੀਗੀ ਹਰ ਵਿਅਕਤੀ ਨੂੰ ਬੋਲਣ ਦੀ ਹਰ ਵਿਅਕਤੀ ਦੇ ਵਿਚਾਰ ਸੁਨੇ ਜਾਂਦੇ ਸਨ ਉਹਨਾਂ ਨੇ ਆਖਿਆ ਵੀ ਇਸ ਬੰਦੇ ਦਾ ਜਿਹੜਾ ਕੈਪਟਨ ਦਾ ਜਿਹੜਾ ਰੁਝਾਨ ਹੈ ਕਿਤੇ ਕਾਂਗਰਸ ਵੱਲ ਲੱਗਦਾ ਉਹਨਾਂ ਨੇ ਕਿਹਾ ਖੜ ਗਿਆ ਉਹਨਾਂ ਨੇ ਤੁਣਕਾ ਮਾਰਿਆ ਇੱਕ ਨੋਟਿਸ ਦਿੱਤਾ ਉਹਨਾਂ ਨੇ ਕਿਹਾ ਤਾਂ ਜੀ ਤੁਸੀਂ ਹੁਣ ਸਾਨੂੰ ਨੋਟਿਸ ਹੀ ਦਿੱਤਾ ਅਸੀਂ ਨਾਲੇ ਤੁਹਾਡੀ ਪਾਰਟੀ 'ਚ ਐ ਤੁਹਾਡੀ ਲੜਾਈ ਲੜ ਰਹੇ ਹਾਂ ਉਹ ਕਹਿੰਦੇ ਕੋਈ ਗੱਲ ਨਹੀਂ ਟਰਾਂਸਫਰ ਕਰ ਦਿੰਨੇ ਹੋਰੀ ਇਹ ਕਿਹੜਾ ਕੰਮ ਹੈ ਕੰਮ ਹੈ ਚਲਦੀ ਹੈ ਕੈਪਟਨ ਸਾਹਿਬ ਦੀ ਮਤਲਬ ਕੈਨ ਦਾ ਮਤਲਬ ਉਹ ਦੱਸਿਆ ਹੈ ਉਹ ਦੱਸਿਆ ਕਿ ਜਨਾਬੇ ਆਲੀ ਅਗਰ ਜ਼ਰੂਰਤ ਕਰੋਗੇ ਇੱਧਰ ਉੱਧਰ ਹਿਲਣ ਦੀ बीच बीच जाना तो सौखा e तो तो है वापस आना बड़ा औखा है तो फिर ईडी सम्मन भी आऊगा तो बुलाऊगी वो तो एक शिवराज चौहान रहे इसका मतलब अगर नशा खतम देखो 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 भाई सुनो मेरी बात मैंने कहा कि सुबह चाय पीता हूँ चाय छोड़ी नहीं जाती और बहुत ट्राई करता हूँ पेट में एसिडिटी होती है डॉक्टर कहता है चाय मत पियो लेकिन चाय की वो लगी हुई है कि एडिक्शन है पीनी तो पीनी पी है लेकिन फिर मैं क्या करता हूँ अब चाय अगर बहुत दिल करे तो चाय पी लेता हूँ नहीं तो फिर मैं ग्रीन टी उसमें शहद डालकर कोई ना कोई ऑल्टरनेटिव लेता हूँ सो दैट मेरा सर दर्द ना हो और मेरी चाय की जो तमा थी वो थोड़ी उससे बुझ जाए सो so वाय मैं एक बंदा जो किसी चीज का सेवन नहीं करता शराब नहीं पीता उससे चाय नहीं छोड़ी जा रही सो एडिक्शन so, को अगर छोड़ाना है तो यू द अल्टरनेटिव फॉर और मतलब बर्बाद कर रहा है देखो फीम और भुक्की जो ओपीएम के बारे में आई नो टू मच अबाउट द ओपीएम फीम और बुक्की के बारे में मैंने जो सुना है मैंने अभी तक अपनी इस 48 साल की उम्र में मैंने ये सुना नहीं कहीं कि अफीम की ओवरडोज से जहाँ बुक्की की ओवरडोज से कोई मर गया है ये सुना नहीं उसके क्या नुकसान है कुछ नुकसान मेरे को पता है कुछ मेरे को नहीं पता है लेकिन इनके ऊपर चर्चा की जा सकती है ये चर्चा का विषय है केंद्रीय मंत्री शिवराज चौहान पीयूष कि राहुल गांधी कोई आप करते हो क्योंकि आपके पास बड़े बड़े मीडिया हाउसेज हैं आपके पास पैसा है आप सोशल मीडिया पे ट्रोल कराते हो कांग्रेस पार्टी तो फेक नैरेटिव कर ही नहीं सकती अगर किसान को लगेगा कि अच्छा फैसला है तो किसान हमारी बात क्यों मानेंगे भाई अगर किसान की आय दुगनी कर दोगे आप तो ये भी कहते थे तीन काले कानून अच्छे कानून हैं तोसी क्या सी तीन काले कानून चंगे कानून है एरे नाल किसान दी आमदनी दुगनी हो जाएगी किसान बैठा रहता रहने दे क्यों किसान ਨੂੰ ਪਤਾ ਸੀ ਦੁਗਣੀ ਨਹੀਂ ਹੋਣੀ ਬਰਬਾਦ ਹੋ ਜਾਣਗੇ ਸਿਰ ਪਲਵਾਮਾ ਨੂੰ ਅੱਜ 7 ਸਾਲ ਹੋ ਗਏ ਨੇ ਕਿਵੇਂ ਦੇਖਦੇ ਤੁਸੀਂ ਬੀਜਪੀ ਦੇ ਲੋਕਾਂ ਨੂੰ ਸਵਾਲ ਪੁੱਛੋ ਕਿ ਪਲਵਾਮਾ ਨੂੰ ਕਿਵੇਂ ਦੇਖ ਰਹੇ ਹੋ ਹਜੇ ਤੱਕ ਇਨਕੁਆਇਰੀ ਚੱਲ ਰਹੀ ਹੈ और मैं लगता है कि जन्ना जिकर बीजेपी रहेगी पुलवामा राज रहेगा इसके ऊपर किसी प्रकार की कोई जानकारी सरकार देगी नहीं क्यों हुआ गलती किसकी थी किसने कराया क्या बात थी क्या राज था। अगर सरकार बदलेगी तो फिर पुलवामा की की जांच होगी